ਜੰਪ ਕਰ, ਜੰਪ ਜੰਪ ਕਰ।
ਇੱਧਰ ਲੰਘ ਜਾ ਯਾਰ ਤੂੰ।
ਏ
ਉਹ ਪੁੱਛ ਗਿਆ ਯਾਰ ਕਿਸੇ ਨੂੰ ਲਿਆ ਲੀਰ ਲੂਰ ਓਏ। ਆ ਗਿਆ ਕਰੀ ਵਾਲੇ।
ਭੈਣ ਚੋ ਗਿੱਲਾ ਹੀ ਬਣਾ। ਭੈਣ ਤਾਂ ਇਹਦੀ ਕਿਵੇਂ ਕਰੀ ਜਾਂਦੀ ਏ।
ਅੰਨੀ ਕੁੜੀ ਕੀ ਹੋਵੇ ਤੇਰੀ।
ਕੁੱਟ। ਅੱਛਾ ਵਿੱਚ ਖੜ ਦੇ ਖੜ ਦੇ ਖੜ ਦੇ ਖੜ ਦੇ ਖੜ।
ਭੈਣ ਦੇ ਯਾਰ, ਪੈਰ ਹੀ ਲਗੜੀ ਜਾਂਦੀ।
ਭੈਣ ਚੋਦੀ ਕਿੰਨਾ ਜ਼ੋਰ ਲਾ ਕੇ ਜੰਪ ਕੀਤਾ ਹੀ ਵੀ ਜਿਵੇਂ ਪਤਾ ਨਹੀਂ ਕੀ ਸਮੁੰਦਰ ਟੱਪਣ ਲੱਗੀ ਏ। ਇੰਨੀਆਂ ਬਰਾਤਾਂ ਲਾਂਗਾ ਭੈਣ ਤੂੰ ਤਾਂ ਮਿੰਟ 'ਚ ਹੀ ਚੜ੍ਹ। ਖੜ ਜਾ, ਪਿੱਛੇ ਹੋਣਾ ਪਊ ਮੈਂ।
ਟੱਪਾ ਫੜਾ ਮਾੜਾ ਜਿਹਾ।
ਚਾ ਗਿੱਲੇ ਥਾਂ ਤੇ ਡਰੀ ਜਾਂਦੀ ਹਲੀ ਮੈਨੂੰ ਲੱਗਦਾ ਪਾਣੀ। ਚਾ ਚਾ
ਭੈਣ ਨੂੰ ਮਾਰ ਜਾ ਓਏ।
ਪੋਲਾ ਹੀ ਬਾਲਾ ਹੋਇਆ ਦੇਖਦਾ ਤਾਂ।
ਕਰਤਾ ਕੰਮ। ਟਰਾਲੀ ਕੱਢ ਕੇ ਲਾ ਦੇਣੇ ਤੇ।
ਥੋੜੀ ਉਰੇ ਕਰਕੇ ਲਾਲ ਟਰਾਲੀ ਯਾਰ।
ਲੋ।
ਚੱਲ ਇਹ ਗੱਲ ਹੈ ਹਨਾ।
ਹਾਂਜੀ ਬਾਬਾ ਜੀ, ਬਸ ਪਸ਼ੂ ਚੜਾਈ ਜਾਂਦੇ ਜੀ ਸਾਰੇ ਦੇ।
ਉਹ ਝੋਲੇ ਜਿਹਾ ਪਿੱਛੇ ਹੀ ਤੁਰਿਆ ਆਉਂਦਾ।
ਬਾਬਾ ਦੀ ਟੀਕਾ ਲੈ ਲਿਆ ਬਾਬਾ ਜੀ, ਚੱਲਣ ਲੱਗਿਆ ਤੁਹਾਨੂੰ ਫੋਨ ਲਾਇਆ।
ਚੱਲ ਕਰ ਵਾਲੀ ਚੱਲ।
ਠੀਕ ਹੈ ਜੀ,
ਨਾ
ਠੀਕ ਹੈ ਜੀ।
ਹਾਂ ਗਿਆ ਨਹੀਂ ਕਿਵੇਂ ਭਖਿਆ ਮੇਲਾ ਹੈ?
ਮੇਲਾ ਪੂਰਾ ਪੂਰਾ।
ਮੀਂਹ ਪੈ ਗਿਆ, ਠੰਡਾ ਤਾਂ ਨਹੀਂ ਹੋ ਗਿਆ?
ਆਪਣੇ ਤਾਂ ਬਈ ਟੌਂਕਾ ਵੀ ਨਹੀਂ ਲੰਘਦੇ ਬਾਈ ਦੀ, ਥੱਲੇ ਦੀ ਮੋਮੀ ਕਾਗਜ਼ ਲਾਤਾ ਆ ਤਾਂ ਜਿਉਂਦੇ ਰਹਿੰਦੇ ਵਰਗੇ, ਜਿਨ੍ਹਾਂ ਨੇ ਮੈਨੂੰ ਸਕੀਮ ਦਿੱਤੀ ਵੀ ਦੋ ਪਾਈਪਾਂ ਐ ਖੜ ਕੇ ਕਰਦੇ।
ਉੱਚੀ ਵਾਵਾ ਕਰਦੀ ਨਾ।
ਨਾ ਨਾ, ਉੱਚੀ ਜਗ੍ਹਾ ਘਾਟ ਗਈ।
ਲੈਂਥ ਉਚਾਈ ਘੱਟ ਕੇ ਗਲਾਈ ਬਣਾ ਦੀ ਮਗਰੋਂ।
ਹੂੰ
ਫਿਰ ਨਹੀਂ ਲੱਗਦਾ ਪਸ਼ੂ ਦਾ ਹੁਣ ਕਿੰਨਾ ਮਰਜ਼ੀ ਜੰਪ ਕਰ ਜੇ।
ਕਿੰਨੇ ਕੁ ਦਿਨ ਇੱਥੇ ਆਉਣਾ? ਹੁਣ ਤਾਂ ਚਾਰ ਦਿਨ ਮੇਰਾ।
ਉਹ ਇਧਰਲੇ ਪਾਸੇ ਬੰਨ੍ਹੀ, ਉਹਨੂੰ ਫੜ ਕੇ ਉੱਧਰ ਕਰਦੇ ਚੜ੍ਹਨੇ ਜਿੱਧਰ ਚੜ੍ਹਦਾ
ਚੜਨ ਦੇ ਜਿੱਧਰ ਚੜਦਾ ਹਰੇ।
ਇੱਕ ਮਿੰਟ ਖੜਿਆ। ਨਹੀਂ ਨਹੀਂ ਖੜਿਆ, ਪਰ ਮੈਂ ਰੱਸਾ ਪਾ ਯਾਰ, ਫੇਰ ਸੁੱਟੂਗਾ। ਐ
ਦੇ ਇਧਰ ਤੱਕ ਰੱਖੀ ਤੂੰ।
ਇੱਧਰ ਨੂੰ ਇੱਧਰ ਤਾਂ ਨਹੀਂ ਆਉਣਾ ਹੁੰਦਾ।
ਚੱਲ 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 ਆ।
ਕਿੱਧਰ ਆਉਣਾ ਯਾਰ? ਐ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਲੰਮਾ ਰੱਸਾ ਕਰ।
ਛੱਡ ਦੇ ਉਰੇ।
ਉਹਦਾ ਨਾ ਬੜੀ ਬੂਥ ਨਾ ਕੇ ਖਾ ਜਾ।
ਬਾਈ, ਰੋਕ ਕੇ ਲਾਉਣਾ ਤੈਨੂੰ ਮੈਂ, ਜਾਨਵਰ ਚੜਾਈ ਜਾਂਦਾ।
ਉਹ ਰੱਸਾ ਲੈਣ ਗਿਆ ਹੀ ਨਹੀਂ ਮੁੜਿਆ।
ਹੈਲੋ, ਰੋਕ ਕੇ ਲਾਉਣਾ ਬਾਈ, ਫ੍ਰੀ ਹੋ ਕੇ ਜਾਨਵਰ ਚੜਾਈ ਜਾਂਦਾ, ਜਾਨਵਰ ਵਾ ਥੋੜਾ।
ਖੜ ਜੀ, ਖੜ ਜੀ। ਤੇ ਛਾਲ ਮਾਰਨ ਨੂੰ ਫਿਰਦਾ ਹੈ, ਰੱਸਾ ਪਾਇਆ ਹੋਇਆ ਨਾ ਇੱਥੇ।
ਇੱਕ ਇੱਧਰ ਡੰਡਾ ਰੱਖ ਮਾੜਾ ਜਾਂਦਾ ਇੱਧਰੋਂ ਘੂਰ।
ਇੱਧਰਲੇ ਪਾਸੋਂ ਰੱਸਾ ਲਾ ਕੇ ਚੜਾ ਦਿੰਦੇ ਯਾਰ, ਇਧਰੋਂ
ਰਸਤੇ
ਖੜ ਜਾ ਯਾਰ,
ਪਾ।
ਦੇ ਰਸਤਾ ਮਗਰ ਲਾ ਦੇ, ਇਧਰ ਸਿੱਧਾ ਇੱਥੇ ਬੰਨ ਲਾ,
ਪਰਾਂ ਨੂੰ ਕਰ, ਛੱਡ ਦੇ, ਛੱਡ, ਪਰੇ ਹੋ, ਛੱਡ।
ਉਹ ਤੇ ਲਾ ਇੱਧਰ ਪਾ, ਇੱਧਰ ਲਾ
ਇਧਰ ਤਾਂ ਬੰਨ ਬੰਨ ਲਾ।
ਇੱਕ ਇੱਕ ਮਿੰਟ ਖੜ ਜਾ ਯਾਰ ਮੜਾ।
ਪਾ।
ਤੂੰ ਪਾ ਲੈ ਕੱਟ ਬੜਾ ਪੈਰ ਚੱਕਰ ਦੀ ਪਾ ਦੇ ਪੈੜਾ।
ਬਾ ਬੜਾ ਬਸ,
ਪੂਰਾ ਫੜਾ।
ਇੰਨਾ ਧੱਕਾ ਕਰਨਾ।
ਉਹ ਮੁੰਡਾ ਚੜ ਗਿਆ।
ਜਿਵੇਂ ਕਿਸੇ ਨੂੰ ਚੱਕੇਗਾ ਸਾਰਾ ਡਾਲਾ ਪੈਰਾਂ ਤੇ ਵੱਜੂ।
ਆ ਲੱਤ ਕੱਢ ਜੇ ਪਰਮੇ।
ਬਾ ਇਧਰੋਂ ਰੱਸਾ ਲੈ ਕੇ ਚੱਲ ਉਧਰ ਮਗਰ ਮਗਰ ਦੀ ਲੰਘ ਜਾ ਉਹਦੇ ਤੇ ਆਈ ਨਾਲ ਹੀ ਮਗਰ ਹੀ ਨਾ।
ਗੰਢਾ ਗੰਢ ਰਸਾ ਨਹੀਂ ਬੰਨ
ਖੜ ਜਾ, ਮੈਨੂੰ ਲੰਘੇ ਨਹੀਂ ਤੇ ਪਾਸੇ ਆ ਉੱਤੇ ਸੱਟ ਰੱਸਾ ਮੇਰੇ। ਆ ਜਾ, ਲਿਆ ਬਾਬਾ, ਖੜ ਜੀ।
ਡੇਲੀ ਇਹਨੇ ਜਾਨਵਰ ਚੜਾਉਣ ਲੱਗਿਆ ਨਹੀਂ, ਜੱਫਾ ਪਾ ਕੇ ਅੰਦਰ ਮਾਰ ਵਿਛਰੇ ਨੂੰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਰੁਕ।
ਬਾਹ ਲੱਗ ਜਾਣਾ ਇਹਦੀ ਚੱਕਰ
ਖੜ ਜਾ, ਖੜ ਜਾ, ਖੜ ਜਾ, ਪਰ ਮੈਂ ਇੱਕ ਮਿੰਟ ਰੁਕਿਆ ਰਹਿ ਜੇ ਇਹ
ਪਾਰ ਆਏ ਡਿੱਗ ਪੂ
ਪਾ ਨਾ ਡਿੱਗ ਪੂ ਇਹ ਗਿਆਨੀ, ਇੰਨਾ ਨਹੀਂ ਖਾਈਦਾ ਜਿੰਨਾ ਤੂੰ
ਖੜ ਤੇ ਨਾ
ਪਾਣੀ।
ਪਛਾਂ ਖਿੱਚ।
ਖੜ ਜਾ, ਖੜ ਜਾ, ਪਰ ਮੈਂ ਸੱਟ ਖਾਊ। ਉਹ ਉਧਰ ਨਾ ਬੰਨ ਉਹਨੂੰ। ਆ ਲੈ, ਖੜ ਜਾ।
ਪੂਰਾ ਇੱਧਰ ਲੈ ਕੇ ਆ, ਇੱਧਰ ਲੈ ਕੇ ਆ ਕਰਾਂ।
ਪਰ ਮੈਂ ਰੱਸੇ ਆਹ ਲੰਮੇ ਪਾ ਲੈਂਦਾ ਦੋਨੇ ਪਾਸੇ, ਮੂਹਰੋਂ ਗੱਡੀ ਫਸਾ ਲੈਂਦਾ ਤੇ ਮਗਰੋਂ ਮਾਰਦੇ ਦੋ ਡਾਂਗਾਂ ਨਾਲ ਸਿੱਧੇ ਚੜ
ਹਾਂ,
ਹਰਦੀਪ ਆਪਣੇ ਰਾਏ ਅੰਦਰ ਸੌ ਰੁਪਏ
ਜਾਣੇ।
ਨਹੀਂ ਆ ਡਾਲਾ ਤਾਂ ਸੈੱਟ।
ਕਾਲਾ ਨਹੀਂ ਚੱਕਦਾ
ਆਹੀ ਵਾਲਾ ਗੱਲ ਚ ਪਰਮੇ, ਆਹੀ ਗੱਲ ਚ ਪਾ, ਇਹੀ ਗੱਲ ਚ ਪਾ ਲਾ। ਦੋਨੇ ਰੱਸਾ ਗੱਡੀ 'ਚ ਬੰਨ ਲੋ, ਪਿੱਛੇ ਦੋ ਮਾਰਾਂ ਪੂਛ ਤੇ।
ਮੈਂ ਮੂੰਹ ਫੜ ਲਾ ਮੈਂ ਮਾਰ ਤੇ ਬਾਹਾਂ ਨੂੰ ਚੱਕ ਵਿੱਚ ਮਾਰ ਕੇ ਕੁਛ ਨਹੀਂ ਕਰਦਾ ਇਹ।
ਕਰਨਾ ਇਹਨੇ ਕੀ ਹੈ?
ਇਹ ਨਾਲ ਵੀ ਏਡੀ ਵਿਕਾਸ ਨਹੀਂ ਲੱਤ ਮਾਰਨੀ।
ਉਹ ਲੱਤ ਲੱਤ 'ਚ ਪੈ ਗਿਆ ਰੱਸਾ, ਖੜ ਜਾ,
ਚੱਲ
ਖੜ ਜਾ ਯਾਰ। ਉਹ ਰੱਸਾ ਪੈ ਗਿਆ ਲੱਤ 'ਚ, ਕੱਢ ਲੈਣੇ ਮੈਨੂੰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ,
ਨਿਕਲ ਗਿਆ।
ਨਿਕਲ ਗਿਆ, ਚੱਲ ਨਿਕਲ ਗਿਆ, ਚੱਲ।
ਨਿਕਲ ਗਿਆ, ਚੱਲ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਰੁਕ।
ਛਾਂਕ ਲਿਆ ਮੜੀ ਮੈਨੂੰ ਯਾਰ।
ਚੱਲ
ਇਹ ਨਹੀਂ ਯਾਰ ਬਈ,
ਇੱਧਰ ਉਰਾਂ ਨੂੰ, ਉਰਾਂ ਨੂੰ ਰੱਖ, ਰੱਸਾ ਲੰਮਾ ਕਰ।
ਬਰਾਬਰ ਬਰਾਬਰ। ਨਾ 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 ਨਾ, ਆਹ ਰੱਸਾ ਬੜਾ ਛੋਟਾ ਪਰਮੇ ਜਿਹੜਾ ਤੂੰ ਫੜੀ ਬੈਠਾ।
ਆਹ ਯਾਰ ਆਪ ਖੋਲਣਾ ਇਹਨੂੰ ਵਿੱਚੋਂ ਕੱਢ, ਆਹੀ ਪਾ ਗੱਲ ਚ।
ਦੋਨੇ ਪਾਸੇ ਮਾਰੇ ਮਾਰ। ਖੜ ਜਾ, ਗੱਡੀ ਦੇ ਮਗਰੋਂ ਦੋ ਠੋਕਦੇ ਟੰਬੇ, ਇਹਦਾ ਛਾਲ ਮਾਰਨੀ ਹੈ।
ਤੂੰ ਵੀਡੀਓ ਵੀਡੀਓ ਹੋਰ ਬਣਵਾ ਲਿਆ ਕਰ।
ਗਰੇਵਾਲ, ਇੱਕ ਮਿੰਟ ਖੜ, ਇੱਧਰ ਆ। ਇੱਕ ਵਾਰ ਇੱਧਰ ਹੀ ਖੜੀ, ਇੱਕ ਵਾਰ ਗਿਆ।
ਵੜਦੇ ਸੀ ਗੁੱਟ
ਇੱਕ ਮਿੰਟ ਖੜਿਆ, ਖੜ ਜੀ ਇੱਕ ਮਿੰਟ ਪਰਮੇ। ਇੱਕ ਉਧਰ ਪਾਸੇ ਹੋਈ ਗਰੇਵਾਲ, ਇੱਕ ਵਾਰ ਇੱਧਰ ਹੀ ਦੇਖਣੀ ਬਈ ਤੂੰ। ਇੱਕ ਮਿੰਟ ਖੜ ਜਾ।
ਚੱਲ
ਨਾ ਉਧਰਲੇ ਪਾਸੇ ਤੂੰ ਰਹਿਣਾ ਦੇ, ਉਧਰ ਹੁੱਜ ਲਾਉਂਦਾ, ਹੁੱਜ ਲਾਉਂਦਾ ਉਧਰੋਂ ਤੂੰ।
ਫਿਰ ਫਿਰ ਇੱਧਰ ਲਾਊ ਕੌਣ?
ਅੱਜ ਤਾਂ ਮੈਂ ਲਾ ਦੂੰ ਇਧਰੋਂ।
ਇਧਰੋਂ ਪਿੱਛੋਂ ਮੈਂ ਮਾਰਦਾ ਡੰਡਾ, ਉਧਰੋਂ ਤੂੰ ਹੁੱਜ ਲਾ। ਇਹਦੀ ਲਾਈ, ਇਹਦੀ ਲਾਈ, ਇਸੇ ਦੀ ਲਾਈ ਹੁੱਜ।
ਪਹਿਲੇ ਪਾਸੇ ਉਰਾਂ ਨੂੰ ਨਾ, ਪਹਿਲੇ ਪਾਸੇ ਨਾ ਜਾਣ ਦੇ।
ਉਹ ਪੈਰ ਰਾਏ ਮਨੀ ਤੂੰ ਪੈਰ ਨਾ ਮਾਰ ਦੋ ਵਾਰ
ਇਧਰ ਮੈਂ ਮਾਰਦਾ ਪੂਛ ਤੇ।
ਕੋਈ ਨੀ, ਕੋਈ ਨੀ, ਕਰਦਾ। ਖੜ ਜਾ, ਖੜ ਜਾ, ਖੜ ਜਾ ਯਾਰ, ਕੋਈ ਨਹੀਂ ਕਰਦਾ।
ਆ ਗਿਆ, ਆ ਗਿਆ ਉਹਦਾ।
ਪਹਿਲੇ ਪਾਸੇ ਜਾਵਾਂ ਹੁਣ ਮੈਂ ਇੱਧਰ ਦੀ
ਪਹਿਲੇ ਪਾਸੇ ਜਾ, ਪਹਿਲੇ ਪਾਸੇ ਜਾ।
ਤੇ ਲਾਗੇ ਮੂੰਹ ਲਾਗੇ ਮੂੰਹ ਤੇ
ਲੰਘਾ ਮੈਂ ਕਰਨਾ ਕੀ ਹੈ ਨੇ।
ਜਸ਼ਨ ਪੁੱਤ ਉਧਰ ਰਹਿ, ਪਿੱਛੇ ਰਹੋ, ਰੁਕ ਜਾ, ਪਿੱਛੇ ਰਹਿ, ਪਿੱਛੇ।
ਚੱਲ
ਹਾਂ, ਇਧਰ ਹੁੱਜ ਲਾ, ਹੁੱਜ ਲਾ।
ਇਧਰੋਂ ਲਾ। ਇਹ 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 ਪੈਰ ਪਾ ਗਲਤ ਜ਼ਿਆਦਾ ਉਧਰ, ਉਰਾਂ ਨੂੰ ਖਿੱਚ ਕੇ ਯਾਰ ਕੀ ਇਹ ਬੜੇ।
ਐ ਟੋਏ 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 ਟੋਏ।
ਚੱਲ ਇੱਥੋਂ ਚੜਾ, ਚੱਲ
ਇੱਥੋਂ ਐ ਲੱਗਦਾ ਵੀ ਜਾਊਗਾ।
ਐ ਬਰਾਬਰ ਡੰਡਾ ਰੱਖ, ਇਧਰੋਂ ਡੰਡਾ, ਇਧਰੋਂ ਬੰਦਾ।
ਚੱਲ ਚੱਲ
ਇੱਧਰ ਜਾ, ਇੱਥੇ ਮੂਹਰੇ ਇੱਥੇ ਅੰਦਰ ਬਰਾਬਰ ਫੇਕਣਾ ਯਾਰ।
ਓ ਯਾਰ, ਫਿਰ ਮਗਰ ਹਟਦਾ ਮੈਂ ਕਿਹਾ ਮਗਰ ਆ ਫੜ ਟੰਬਾ ਫਿਰ ਪਰੇ
ਉਹਨੂੰ ਆਣਾ ਰਾਏ ਦੂਰ ਬਰਾਬਰ ਡੰਡਾ ਡੰਡਾ ਚੱਕ ਡੰਡਾ ਟਕਾ ਕੇ ਤੈਨੂੰ ਝੱਟ ਤੂੰ ਇੱਧਰ ਮਰ ਜਾ, ਤੂੰ ਇੱਥੇ ਗੋਜਾ ਕਹਾਂ।
ਫੜ। ਹੁਣ ਉਧਰ ਹੋ ਕੇ
ਤਰ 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 ਟੁੱਟ ਟੁੱਟ ਮਾਰਨਾ।
ਮਾਰ ਮਾਰ ਪੂਛ ਤੇ, ਮਾਰ ਪੂਛ ਤੇ।
ਚਲੋ ਚਲੋ।
ਆਪੇ ਆਜੂ ਆਪੇ। ਇੱਥੇ ਬਰਾਬਰ ਹੋ ਯਾਰ, ਇਧਰੋਂ ਘੂਰ ਕੇ ਰੱਖ, ਇੱਧਰ ਨਹੀਂ ਆਉਂਦਾ ਹੁਣ। ਬਾਬਾ ਆਇਆ ਵਾ, ਚੜ ਜਾ।
ਚੱਲ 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 ਚੱਲ।
ਕਾਹਨੂੰ ਮਾਰਦਾ?
ਠੰਡ ਹੈ ਕੰਜਰਾ, ਠੰਡ ਹੈ, ਕਿਉਂ ਡੰਡੇ ਖਾਣੇ ਐ?
ਅਠੋ ਕੇ ਮਰਾ ਉਹਨੂੰ ਭੈਣ ਕਿਹਦਾ ਹੈ
ਚੱਲ।
ਭੈਣ ਡੰਡਾ ਚੱਕ ਲਾ, ਵਾਹਦਾ ਲਿਆ ਚੱਕ ਡੰਡਾ।
ਉਹ ਰੱਸੇ ਬਿਨਾਂ ਨਹੀਂ ਚੜਨਾ, ਰੱਸਾ ਤਾਂ ਲਾਉਣਾ ਹੀ ਪੈਣਾ।
ਉਹ ਰੱਸਾ ਨਹੀਂ, ਦੂਰਾ ਰੱਸਾ ਪਾ ਲਓ, ਇੱਕ ਉਧਰ ਇੱਕ ਇੱਧਰ, ਯਾਰ ਪਿੱਛੇ ਹਟਦਾ ਹੀ ਨਹੀਂ।
ਗਿਆ ਮੈਨੂੰ ਲੱਗਦਾ ਬਾਬਾ ਤਾਂ ਹੈਗਾ ਹੈਗਾ।
ਆਹ ਰੱਸਾ ਇੱਧਰ ਪਾ ਯਾਰ, ਖੜ ਜਾ ਯਾਰ। ਆ
ਪਰ ਮੈਂ ਜੇ ਪਛਾੜੀ ਦੀ ਲੋੜ ਆ ਤਾਂ ਲਾ ਦੇ।
ਕੱਖ ਨਹੀਂ ਕਰਦੇ ਤਾਂ ਲੈ ਕੇ ਮੇਰੀ ਪੰਜ ਸਾਨੂੰ ਬੁਲਾਈ ਨਾ।
ਕਾਹੇ ਦੀ ਲੋੜ ਨਹੀਂ ਬਈ, ਜੇ ਸਾਨੂੰ ਦਿਸਿਆ ਨਾ ਤਾਂ ਵੇਖ ਲਈ।
ਮੂਹਰੋਂ ਪਾਸੇ ਕਰ ਕਰਾ। ਬਾਰੀ ਖੋਲਾਂ
ਸਾਥੋਂ ਤੈਨੂੰ ਘੱਟੋ ਘੱਟ ਪੈਂਤੀ ਮਿੰਟ ਪਹਿਲਾਂ ਜਾਣਾ ਚਾਹੀਦਾ, ਚਾਲੀ,
ਚਲੋ ਤੂੰ ਕਿੱਧਰ ਗਈ?
ਹੈ?
ਸਾਥੋਂ ਚਾਲੀ ਮਿੰਟ ਪਹਿਲਾਂ ਜਾਣਾ ਚਾਹੀਦਾ ਤੈਨੂੰ।
ਮੈਂ ਉਹੀ ਚੱਕ ਬਾਲ।
ਤੁਹਾਡਾ ਜਾਣ ਆਉਣੀ ਹੋਣਾ, ਬਾਰਾਂ ਤਾਂ ਵੱਜ ਗਏ।
ਸਾਨੂੰ ਮਰਾਤਾ ਇਹਨੇ ਅੱਜ ਇੱਥੇ ਰਾਹ 'ਚ ਹੀ ਰਹਿ ਜਾਣਾ।
ਤੁਸੀਂ ਤਾਂ ਰਾਹ 'ਚ ਹੀ ਆ, ਜਾਣ ਆਉਣ ਹੋਣਾ ਤੁਹਾਡਾ। ਆਏ ਦੇਖ ਲਈ ਮੰਡੀ।
ਓਏ ਆਪਾਂ ਆ ਬਾਬੂ ਖੜੀ ਹੁੰਦੀ।
ਕਿਆ ਯਾਰ ਕਰ ਪਤਾ ਨਹੀਂ ਆਪਾਂ ਤੋਂ
ਚਲੋ ਚਲੋ, ਤੁਸੀਂ ਵੀ ਧਰਤਾ ਨੇ ਸਮਾਨ।
ਉਹ ਪਾਣੀ ਖਾ ਟੋਚਣਾ ਜੀ ਮਾਰਾ ਧੋ ਦੇ ਇੱਥੇ।
ਆ ਤਾਂ ਆਇਓ ਰਾਇ ਮਿੰਟ ਦਾ ਤਾਂ ਕੋਈ ਆ ਗਿਆ।